Hoshiarpur ਦੇ ਜਿਸ ਵਾਰਡ ਤੋਂ ਪੰਜ ਵਾਰ MC ਰਹੇ ਮੰਤਰੀ BramShankarJimpa, ਉਸ ਵਾਰਡ ਦੇ ਵਿੱਚ Dr Rajkumar ਚੱਬੇਵਾਲ ਲੋਕ ਸਭਾ ਦੇ ਕੈਂਡੀਡੇਟ ਵੱਲੋਂ ਕੀਤਾ ਪ੍ਰਚਾਰ। ਇਸ ਮੌਕੇ ਵਾਰਡ ਨੰਬਰ 6 ਵਿਖੇ ਭਾਰੀ ਇਕੱਠ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਹੋਏ ਮੰਤਰੀ BramShankarJimpa ਨੇ ਦਿੱਤੀ ਜਾਣਕਾਰੀ।
ਅੱਜ ਆਪਾਂ ਆਪਣੇ ਪੁਰਾਣੇ ਵਾਰਡ 'ਚ ਆਏ, ਜਿੱਥੋਂ ਆਪਾਂ 6 ਵਾਰ MC ਬਣੇ, MLA ਨੇ, ਅੱਜ ਮੰਤਰੀ ਬਣ ਕੇ ਇੱਥੇ ਪਹੁੰਚੇ ਆ। ਕਿੱਦਾਂ ਲੱਗ ਰਿਹਾ ਇੱਥੇ ਪਹੁੰਚ ਕੇ?
ਦੇਖੋ, ਮੰਤਰੀ ਇਸ ਵਾਰਡ ਵਾਲਿਆਂ ਨੇ ਬਣਾਇਆ, ਮੈਂ ਤਾਂ ਇਹ ਕਹੂੰਗਾ। ਮੈਂ ਇਹਨਾਂ ਦਾ ਸਦਾ ਰਿਣੀ ਹਾਂ, ਕਿਉਂਕਿ ਇਹਨਾਂ ਨੇ ਅੱਛੀ ਸ਼ੁਰੂਆਤ ਦਿੱਤੀ ਸੀਗੀ। ਸੋ ਮੈਨੂੰ ਲਗਾਤਾਰ ਇਲੈਕਸ਼ਨ ਜਿਤਾਏ ਇਹਨਾਂ ਸਾਰਿਆਂ ਨੇ। ਇੰਡੀਪੈਂਡੈਂਟ ਲੜਿਆ, ਇੱਕ ਸਾਲ ਦੇ ਵਿੱਚ ਦੋ ਇਲੈਕਸ਼ਨ ਜਿੱਤਣ ਵਾਲਾ ਮੈਂ ਹੀ ਬੰਦਾ ਸੀ, ਜਿਹਨੇ 2021 'ਚ ਵੀ ਇਲੈਕਸ਼ਨ ਜਿੱਤਿਆ, 2022 'ਚ ਫਰਵਰੀ ਆਂਦੇ ਆਂਦੇ ਇਲੈਕਸ਼ਨ ਜਿੱਤ ਲਿਆ। ਤਾਂ ਮੈਂ ਤਾਂ ਇਹਨਾਂ ਦਾ ਸਦਾ ਰਿਣੀ ਹਾਂ, ਮੇਰੇ ਆਪਣਾ ਪਰਿਵਾਰ ਆ ਇਹ। ਮੈਂ ਇਹਨਾਂ ਤੋਂ ਕਦੀ ਵੀ ਦੂਰ ਨਹੀਂ ਰਿਹਾ, ਨਾ ਇਹਨਾਂ ਨੇ ਮੈਨੂੰ ਕਦੀ ਕੋਈ ਕੁਐਸਚਨ ਕੀਤਾ ਵੀ ਜੀ ਆਹ ਗੱਲ ਆ ਜਾਂ ਆਹ ਗੱਲ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ 1 ਜੂਨ ਨੂੰ ਸਵੇਰੇ ਸਵੇਰੇ ਠੰਡੇ ਠੰਡੇ ਜਾ ਕੇ ਪੰਜਵੇਂ ਨੰਬਰ ਤੇ ਝਾੜੂ ਦਾ ਬਟਨ ਹੈ, ਇਹ ਦਬਾ ਕੇ ਆਓਗੇ। ਔਰ ਮੈਂ ਉਮੀਦ ਕਰਦਾ ਕ੍ਰਿਸ਼ਨਾ ਨਗਰ ਵਾਰਡ ਜਿਹੜਾ ਹੈ, ਬਹੁਤ ਵੋਟਾਂ ਨਾਲ ਜਿੱਤਾਂਗੇ, ਸਭ ਤੋਂ ਜ਼ਿਆਦਾ ਵੋਟਾਂ ਨਾਲ ਜਿੱਤਾਂਗੇ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਰੋਜ਼ ਨਵੀਆਂ ਜੁਆਇਨਿੰਗਸ ਹੋ ਰਹੀਆਂ, ਉਹਦੇ ਵਿੱਚ ਵਾਧਾ ਹੋ ਰਿਹਾ ਹੈ, ਕਿਸ ਤਰ੍ਹਾਂ ਨਤੀਜੇ ਦੇਖਣ ਨੂੰ ਮਿਲਣਗੇ 4 ਜੂਨ ਨੂੰ?
ਲੋਕਾਂ ਨੇ, ਬਹੁਤ ਬੜੇ ਬੜੇ ਬੰਦਿਆਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਮੇਰੇ ਨਾਲ ਖੜੇ ਗਿਆਨ ਬੰਸਲ ਜੀ, ਸਭ ਤੋਂ ਵੱਡਾ ਚਿਹਰਾ ਹੈ ਬੀਜੇਪੀ ਦਾ। ਸਿਰਫ ਵੱਡਾ ਲੀਡਰ ਹੋਣ ਨਾਲ ਕੁਝ ਨਹੀਂ ਹੁੰਦਾ, ਵੱਡਾ ਚਿਹਰਾ। ਸੋ ਇਹ ਬੜਾ ਚਿਹਰਾ ਸੀ ਬੀਜੇਪੀ ਦਾ, ਮੈਂ ਕਹਿ ਸਕਦਾ, ਜਿਨ੍ਹਾਂ ਨੇ ਅਡਵਾਨੀ ਸਾਹਿਬ ਨਾਲ ਕੰਮ ਕੀਤਾ, ਜਿਨ੍ਹਾਂ ਨੇ ਅਟਲ ਬਿਹਾਰੀ ਵਾਜਪਾਈ ਨਾਲ ਕੰਮ ਕੀਤਾ। ਲੇਕਿਨ ਇਹ ਕਿਉਂ ਆ? ਆਫਟਰ ਆਲ ਇਹਨਾਂ ਪਾਲਿਸੀਆਂ ਤੋਂ ਤੰਗ ਆ ਕੇ, ਜਿਹੜੀ ਲੋਕਲ ਬੀਜੇਪੀ ਸੀ ਉਹਦਾ ਤਾਂ ਬਿਲਕੁਲ ਭੱਠਾ ਬੈਠਾ ਹੈ, ਉਹ ਤੋਂ ਤੰਗ ਆ ਕੇ ਇਹਨਾਂ ਨੇ ਜੁਆਇਨ ਕੀਤੀ ਆਮ ਆਦਮੀ ਪਾਰਟੀ। ਔਰ ਅੱਜ ਇਹ ਖੁਸ਼ ਹੈ, ਕਹਿੰਦੇ ਜਿੰਪਾ ਜੀ, ਜੇ ਮੈਨੂੰ ਪਤਾ ਹੁੰਦਾ ਤਾਂ ਮੈਂ 2022 'ਚ ਜੁਆਇਨ ਕਰ ਲੈਣੀ ਸੀ। ਬਹੁਤ ਬਹੁਤ ਧੰਨਵਾਦ।